ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਮੱਝ ਦਾ ਥਣ ਦਿਖਾ ਰਹੇ ਹਾਂ। ਇਹ ਥਣ ਵੀਰੇ ਮੱਝ ਦਾ ਜਮਾਂ ਬਲੌਕ ਹੋ ਗਿਆ ਜੀ, ਅਤੇ ਆਪਾਂ ਇਹਦੇ ਕੰਨ ਦੇ ਵਿੱਚ ਆਈ ਵੀ ਵੀਰੇ ਜ਼ਾਇਲਾਜ਼ੀਨ ਲਾ ਰਹੇ ਹਾਂ ਜੀ, ਕੁਛ ਪੁਆਇੰਟ ਲਾਇਆ ਅਤੇ ਇਹਦੇ ਨਾਲ ਵੀਰੇ ਸੁੰਨ ਜਿਹੀ ਹੋ ਕੇ ਖੜ੍ਹ ਜੂਗੀ। ਅਤੇ ਉਸ ਤੋਂ ਬਾਅਦ ਵੀਰੇ ਆਪਾਂ ਇਹਦਾ ਥਣ ਜਮਾਂ ਬਲੌਕ ਹੋਇਆ ਪਿਆ ਸੀਗਾ, ਥਣ ਨੂੰ ਸੋਜ ਬਹੁਤ ਆਈ ਹੋਈ ਸੀ, ਵੱਡਾ ਵੀ ਬਹੁਤ ਹੋਇਆ ਪਿਆ ਸੀ ਥਣ ਜੀ, ਦੁੱਧ ਨਹੀਂ ਆ ਰਿਹਾ ਸੀ ਬਿਲਕੁਲ ਵੀਰੇ, ਕਈ ਦਿਨ ਹੋ ਗਏ ਤੇ। ਚਲੋ ਅੱਜ ਆਪਾਂ ਇਹਦਾ ਹੁਣ ਥਣ ਦਾ ਆਪਰੇਸ਼ਨ ਕਰਦੇ ਹਾਂ, ਤੁਹਾਡੇ ਸਾਹਮਣੇ ਆ। ਹਾਂ, ਦੇਖਿਓ ਧਿਆਨ ਨਾਲ ਵੀਰੇ, ਪੂਰੀ ਵੀਡੀਓ ਸਕਿੱਪ ਨਾ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਰੇ ਸ਼ੇਅਰ ਵੀ ਕਰਿਓ, ਠੀਕ ਹੈ ਜੀ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਅਤੇ ਤੁਹਾਨੂੰ ਦਿਖਾਉਣਾ ਵੀਰੇ ਥਣ ਦਾ ਆਪਰੇਸ਼ਨ ਕਿਵੇਂ ਕਰਨਾ ਜੀ। ਦੇਖੋ, ਪਹਿਲਾਂ ਆਪਾਂ ਸੈਨੀਟਾਈਜ਼ਰ ਨਾਲ ਸਾਫ਼ ਕਰਤੀ ਜੀ। ਥਣ ਤੁਸੀਂ ਦੇਖ ਰਹੇ ਸਾਹਮਣੇ ਹੈ ਨਾ, ਜਮਾਂ ਥਣ ਲਾਲ ਹੋਇਆ ਹੋਇਆ ਪੂਰਾ। ਦੋ ਦਿਨ ਹੋ ਗਏ ਜੀ, ਸਾਈਡ 'ਤੇ ਸਾਰਾ ਸੋਜਾ ਆਇਆ ਪਿਆ, ਲੇਵੇ ਦਾ ਇੱਕ ਪਾਸੇ ਪੂਰਾ ਫੁੱਲ ਸਵੈਲਿੰਗ ਆਈ ਪਈ ਆ। ਅਤੇ ਆਪਾਂ ਸੈਨੀਟਾਈਜ਼ਰ ਮਾਰਿਆ, ਨਾਲੇ ਆਪਣੀ ਜਿਹੜੀ ਇਹ ਸਿਲਾਈ ਸੀ ਇੰਸਟਰੂਮੈਂਟ ਉਹ 'ਤੇ ਲਾਇਆ ਜੀ। ਅਤੇ ਆਪਾਂ ਗਿਆਰਾਂ ਨੰਬਰ ਬਲੇਡ ਲੈ ਗਏ ਵੀਰੇ, ਥਣ ਦੇ ਵਿੱਚ ਗੰਢ ਤੀ ਅਤੇ ਉਹ ਕੱਢੀ ਆ ਵੀਰੇ ਥਣ ਦੇ ਵਿੱਚੋਂ। ਥਣ ਜਮਾਂ ਠੀਕ ਹੈ ਜੀ, ਸਹੀ ਚੱਲਦਾ, ਬਿਲਕੁਲ ਨੋਰਮਲ ਹੋ ਗਿਆ। ਇਹ ਵੀਰੇ ਕਈ ਦਿਨ ਹੋ ਗਏ ਆਪਾਂ ਉਹਦੇ ਵੀਡੀਓ ਬਣਾਈ ਸੀ, ਪਹਿਲਾਂ ਆਪਾਂ ਦੇਖਿਆ ਥਣ ਜਮਾਂ ਸਹੀ ਰਹਿੰਦਾ ਹੈਗਾ, ਬਾਅਦ 'ਚ ਵੀਰੇ ਵੀਡੀਓ ਪਾਈ ਆ ਫੀਡਬੈਕ ਲੈ ਕੇ, ਹੁਣ ਹੀ ਪਾਈ ਵੀਰੇ ਆਪਾਂ, ਅੱਜ ਹੀ ਲੱਗ ਗਿਆ, ਅੱਜ ਹੀ ਪਾਤੀ। ਘੱਟੋ ਘੱਟ ਵੀਰੇ ਹਫ਼ਤਾ ਹੋ ਗਿਆ ਗੱਲ ਨੂੰ। ਅਤੇ ਆਪਾਂ ਪੁੱਛ ਕੇ ਹੁਣ ਓਨਰ ਨੂੰ, ਜਮਾਂ ਕਹਿੰਦੇ ਠੀਕ ਠਾਕ ਆ। ਫਿਰ ਆਪਾਂ ਵੀਡੀਓ ਵੀਰੇ ਅੱਜ YouTube 'ਤੇ ਅਪਲੋਡ ਕਰਦੇ ਹਾਂ, ਅਤੇ ਤੁਸੀਂ ਦੇਖੀ ਚੱਲੋ ਜੀ ਹੁਣ ਥਣ ਵੀ ਆਪਾਂ ਕਿਵੇਂ ਕਰਦੇ ਹਾਂ, ਅਤੇ ਜਮਾਂ ਠੀਕ ਠਾਕ ਦੇਖੋ ਧਿਆਨ ਨਾਲ ਜੀ। ਲਓ ਜੀ ਵੀਰੇ, ਧਾਰ ਪੈਣ ਲੱਗ ਗਈ ਹੈ ਨਾ ਜੀ, ਮਾੜਾ ਮਾੜਾ ਮਾਮੂਲੀ ਜਿਹਾ ਛਰਲਾ ਜਿਹਾ ਵੀਰੇ, ਮਾਮੂਲੀ ਜਿਹਾ ਨਾ ਮਾਤਰ ਜੀ। ਅਤੇ ਹੁਣ ਆਪਾਂ ਇਹ ਵੀ ਠੀਕ ਕਰਦੇ ਹਾਂ ਜੀ, ਦੇਖੀ ਚੱਲੋ ਵੀਰੇ ਅੱਗੇ। ਦੇਖੋ ਧਾਰ ਜਿਹੀ ਖਿੰਡਦੀ ਆ ਮਾੜੀ ਮਾੜੀ ਹੈ ਨਾ। ਅਤੇ ਲੈ ਵੀਰੇ, ਥਣ ਜਮਾਂ ਓਕੇ ਆ ਜੀ, ਨੋਰਮਲ ਹੋ ਗਿਆ, ਧਾਰ ਪੋਲੀ ਪੈ ਗਈ, ਛਰਲਾ ਵੀ ਹਟ ਗਿਆ, ਵਿੱਚੋਂ ਗੱਠ ਜਿਹੀ ਤੇ ਉਹ ਕੱਢਤੀ ਵੀਰੇ, ਜਮਾਂ ਥਣ ਨੋਰਮਲ ਹੋ ਗਿਆ। ਧਾਰ ਦੇਖੋ ਸਾਹਮਣੇ ਤੁਹਾਡੇ ਪੈਂਦੀ ਹੈ ਨਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਵੀਰੇ, ਪਹਿਲੇ ਠੀਕ ਕਰਾ ਲਿਆ ਕਰੋ ਯਾਰ, ਐਡਾ ਕੋਈ ਇਸ਼ੂ ਨਹੀਂ ਹੁੰਦਾ ਇਹ 'ਚ। ਜਦੋਂ ਮਾੜੀ ਜਿਹੀ ਸਵੈਲਿੰਗ ਜਿਹੀ ਆ ਜਾਂਦੀ ਆ, ਜਦੋਂ ਥਣ ਬੰਦ ਧਾਰ ਬਰੀਕ ਪੈਣ ਲੱਗ ਜਾਂਦੀ ਆ, ਇਹ ਵੀਰੇ ਉਹਦੀ ਹੱਲ ਹੋ ਜਾਂਦਾ ਪੂਰਾ ਵਧੀਆ ਯਾਰ।
ਬਾਅਦ ਚੋਂ ਫਿਰ ਥਣ ਚੋਂ ਵੀਰੇ ਗੰਢ ਵੱਡੀ ਬਣ ਜਾਂਦੀ ਆ, ਫਿਰ ਵੱਢਣੀ ਵੀ ਔਖੀ ਹੋ ਜਾਂਦੀ ਆ, ਵਿੱਚੋਂ ਵੀਰੇ ਕੱਟਣੀ ਵੀ ਔਖੀ ਹੋ ਜਾਂਦੀ ਆ ਅਤੇ ਫਿਰ ਟਾਈਮ ਲੱਗਦਾ ਵੀਰੇ, ਬਾਕੀ ਖਰਚਾ ਬਹੁਤ ਆ ਜਾਂਦਾ। ਹੁਣ ਵੀਰੇ ਮਾੜੀ ਜਿਹੀ ਗੱਲ ਹੁੰਦੀ ਆ ਅਤੇ ਆਹ ਥਣ ਦਾ ਆਪਾਂ ਬਣਾਉਣਾ ਮਾਸ ਸੀ ਵੀਰੇ, ਉਹ ਵਿੱਚੋਂ ਕੱਢਤਾ। ਲਓ ਜੀ, ਠੀਕ ਹੈ। ਬਾਕੀ ਆਪਾਂ ਵੀਰੇ ਹੁਣ ਇਹਨਾਂ ਨੂੰ ਚਵਾਵਾਂਗੇ, ਆਪ ਚੈੱਕ ਕਰ ਲੈਣਗੇ ਇੱਕ ਵਾਰੀ ਇਹ ਵੀ ਥਣ ਠੀਕ ਠਾਕ ਚੱਲਦਾ ਜੀ। ਮੇਰੇ ਵੱਲੋਂ ਓਕੇ ਆ ਵੀਰੇ, ਧਾਰ ਜਮਾਂ ਪੋਲੀ ਹੋ ਗਈ। ਥਣ ਵੀਰੇ ਕਈ ਦਿਨਾਂ ਤੋਂ ਬੰਦ ਸੀਗਾ। ਲਓ ਜੀ, ਮੇਰੇ YouTube channel ਨੂੰ ਵੀਰੇ ਸਬਸਕ੍ਰਾਈਬਰ ਕਰ ਲਿਓ ਵੱਧ ਤੋਂ ਵੱਧ ਜੀ। ਧੰਨਵਾਦ ਸਾਰੇ ਭਰਾਵਾਂ ਦਾ।